ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਜਗਤ ਸਵਰਾ ਨਿਊਜ਼ ਇੱਕ ਵੱਡੀ ਖਬਰ ਜਿਹੜੀ ਆ ਲੁਧਿਆਣਾ ਦੇ ਰਾਹੋਂ ਰੋਡ ਤੋਂ ਦੇਖਣ ਨੂੰ ਮਿਲੀ ਹੈ ਜਿੱਥੇ 22 42 ਸਾਲਾ ਵਿਅਕਤੀ ਦਾ ਜਿਹੜਾ ਹੈ ਉਹ ਕਹਿ ਨਹੀਂ ਸਕਦੇ ਕਤਲ ਹੋਇਆ ਹੈ ਜਾਂ ਕੋਈ ਹਾਦਸਾ ਹੋਇਆ ਲੇਕਿਨ ਉਹਦੀ ਡੈੱਡ ਬੋਡੀ ਜਿਹੜੀ ਹੈ ਉਹ ਇੱਕ ਪਲਾਟ ਦੇ ਵਿੱਚ ਪਾਈ ਗਈ ਹੈ ਪੁਲਿਸ ਵੱਲੋਂ ਹਜੇ ਤੱਕ ਕੁਝ ਵੀ ਕਨਫਰਮ ਨਹੀਂ ਕੀਤਾ ਗਿਆ ਕਿ ਮਰਡਰ ਹੈ ਜਾਂ ਕੋਈ ਹਾਦਸਾ ਹੈ ਪਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਆਏ ਦਿਨ ਪੰਜਾਬ ਦੇ ਵਿੱਚ ਇਹੋ ਜਿਹੇ ਹਾਸੇ ਜਿਹੜੇ ਨੇ ਉਹ ਆਮ ਦਿਖਾਈ ਦਿੰਦੇ ਨੇ ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜੇ ਅਪਰਾਧੀ ਨੇ ਉਹਨਾਂ ਦੇ ਵਿੱਚ ਪੁਲਿਸ ਦਾ ਡਰ ਨਹੀਂ ਦਿਖਾਈ ਦੇ ਰਿਹਾ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਸ ਬੰਦੇ ਦੇ ਘਰ ਦੇ ਹਾਲਾਤ ਨੇ ਧੰਨਵਾਦ Oh <laughs> god <laughs>

ਕੁਝ ਪਤਾ ਲੱਗਿਆ ਦੇਖੋ ਅਲ ਇਕ ਤਾਂ ਕੁਛ ਨਾਕਦ ਨਹੀਂ ਵੀ ਕਿਸੇ ਗਾਇਦਾ ਉਪਰੇ ਕੀ ਰਿਆ ਹੋਇਆ ਸੀ ਸਕੂਟਰੀ ਵੀ ਪਰੇ ਡਿੱਗੀ ਹੋਈ ਸੀਗੀ ਫਿਰ ਉਹਦੇ ਸਕੂਟਰੀ ਦੇ ਵਿੱਚੋਂ ਮਤਲਬ ਕਿ ਕਾਗਜ਼ ਕੱਢੇ ਫਿਰ ਚਨਾਕ ਤਾਂ ਹੀ ਪਹਿਲਾਂ ਤਾਂ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਕੌਣ ਹੈ ਕੌਣ ਨਹੀਂ ਠੀਕ ਹੈ ਪਰਿਵਾਰ ਕਿੰਨੇ ਜਨਨ ਦਾ ਪਰਿਵਾਰ ਕਿੰਨਾ ਪਰਿਵਾਰ ਆ ਸਾਹਮਣੇ ਰੰਧੇ ਨੇ ਸਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਇੱਕ ਇਹਨਾਂ ਦੀ ਮਿਸਿਸ ਹੈ ਇੱਕ ਡੈਡੀ ਹੈ ਦੋ ਕੁ ਅੱਛਾ ਇਹਨਾਂ ਦੋ ਕੁੜੀਆਂ ਕੱਲਾ ਮੁੰਡਾ ਸੀਗਾ ਹਾਂਜੀ ਕੱਲਾ ਮੁੰਡਾ ਸੀ ਕਿ ਕਿੰਨੇ ਸਾਲ ਤੋਂ ਇੱਥੇ ਰਹੇ ਸੀ ਇਹਨਾਂ ਨੂੰ ਹੋ ਗਏ 15 ਸਾਲ ਦੇ ਹੋ ਗਏ 14-15 ਸਾਲ ਜਸ ਮੈਸਰ ਇਹ ਮਾਮਲਾ ਕਿਹਦਾ ਟਿਕਾ ਹੈ ਮਾਮਲਾ ਦਾ ਪਤਾ ਲੱਗਿਆ ਸਵੇਰੇ ਆਤਮ ਬੇਦਾਂ ਕਰਕੇ ਕੋਈ ਪਿਆ ਇੱਥੇ ਕਿਹਨ ਦੱਸੀਆ ਜਾ ਕੇ ਕਹਿੰਦਾ ਕੋਈ ਬੰਦਾ ਪਿਆ ਉੱਥੇ ਸਰਪੰਚ ਸਾਹਿਬ ਨੂੰ ਦੱਸੀਆ ਸਵੇਰੇ ਜਾ ਕੇ ਤੇ ਆਏ ਆ ਤੇ ਦੇਖਿਆ ਤਾਂ ਮਤਲਬ ਇਹ ਲਾਸ਼ ਪਈ ਸੀਗੀ ਇੱਥੇ ਹਾਂ ਇਹ ਪਛਾਣ ਹੋ ਪਈ ਹਾਂ ਜੀ ਪਛਾਣ ਨੇ ਤੇ ਸਾਡੇ ਮਲੇ ਦਾ ਹੀ ਹੈ ਜੀ ਕਿ ਜਗ੍ਹਾ ਨੂੰ ਟ੍ਰੇਮ ਪਲਾਉਣਾ ਪੈਂਦੇ ਸਾਡੀ ਇਹ ਕੀ ਲੱਗਦਾ ਡੈਡ ਬੋਡੀ ਸਰਕੂਮ ਲਾਤੀ ਭਈ ਅਸਲ ਲੋਕਾਂ ਦੇ ਜੜਦਾ ਮਹੌਲ ਨਹੀਂ ਕੋਈ ਤਹੱਤ ਤੱਕ ਸਾਨੂੰ ਕੋਈ ਵਾਕ ਦੇਖੋ ਹੁਣ ਬਾਕੀ ਹਾਂ ਸੱਤ ਸੱਤ ਦਾ ਲੱਗੀ ਹੋਈ ਹੈ 15 ਹਾਂ ਲੱਗਣੀ ਹੈ ਦੇਖਣੀ ਚੱਲੋ ਬੈਠੀ ਇਹ ਕੋਈ 40 45 ਅਗਰੇ ਪਰਿਵਾਰ ਵਿੱਚ ਬਸ ਬੈਠੇ ਹੋਏ ਆ ਬਾਹਰ ਚੱਕ ਕੇ ਫਾਦਰ ਸਾਹਿਬ ਨੇ ਇਹ ਨਾ ਪਤਨੀਆਂ ਤੇ ਦੋ ਬੱਚੇ ਨੇ ਕੁੜੀਆਂ ਦੋ ਹਾਂਜੀ ਕੋਈ ਸਮਾਂ ਵੀ ਬਰਾਮਦ ਹੋਇਆ ਕਿ ਉਹ ਵੇਰਾ ਗਿਆ ਕੋਈ ਹੱਟ ਗੱਡੇ ਘੜੀ ਤੇ ਕਹਿੰਦੇ ਐਕਟਵਾ ਖੜੀ ਸੀਗੀ ਇੱਥੇ ਪਰ ਸੌਂਟ ਹਾਂਜੀ ਕੁਝ ਹੀ ਲੱਗਦਾ ਇਹੀ ਕੀ ਹੋਇਆ ਸੀ ਇਹ ਦੇਖੋ ਜੀ ਹੁਣ ਤਾਂ ਇਨਵੈਸਟਿਗੇਸ਼ਨ ਤੇ ਪਤਾ ਲੱਗੂਗਾ ਵੈਸੇ ਤਾਂ ਬੰਦੇ ਦਾ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਕਦੇ ਹੋਇਆ ਕਦੇ ਕੋਈ ਸ਼ਿਕਾਇਤ ਨਹੀਂ ਪਹਿਲੇ ਆਖਿਰਨ ਦੀ ਸੋਇਆ ਨਹੀਂ ਕੋਈ ਨਹੀਂ ਸੀਗੀ ਦਾਦਾ ਦਾ ਕੋਈ ਨਹੀਂ ਪਿੰਡ ਦੇ ਵਿੱਚ ਹੋਇਆ ਬਾਕੀ ਹੁਣ ਪ੍ਰਮਾਤਮਾ ਜਾਣ ਦਾ ਕੀ ਹੋਇਆ ਕਿ ਨਹੀਂ ਹਾਂਜੀ ਹਾਂ ਅੱਜ ਇਥੇ ਪਹੁੰਚੇ ਸੀ ਕੀ ਬਾਬਾ ਜੀ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਉਹਨੂੰ ਸਰਚ ਕਰਨ ਲਈ ਇਨਫਾਰਮੇਸ਼ਨ ਤੋਂ ਬਾਅਦ ਅਸੀਂ ਇੱਥੇ ਆਏ ਸੀ ਇੱਥੇ ਇੱਕ ਬਾਡੀ ਜਿਹੜੀ ਮਿਲੀ ਆ ਸਾਨੂੰ ਉਹ ਕਰੀਬ 45 ਸਾਲ ਦਾ ਮੇਲ ਪਰਸਨ ਸੁਖਦੇਵ ਸਿੰਘ ਸਾਨੂੰ ਗਿਆਨ ਸਿੰਘ ਵਜੋਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਬਾਡੀ ਉਹਦੀ ਉਹਦੇ ਸੱਟ ਲੱਗੀ ਹੋਈ ਆ ਤੇ ਕਿਉਂ ਲੱਗੀ ਆ ਜਾਂ ਕਿਵੇਂ ਲੱਗੀ ਆ ਇਹਦੇ ਬਾਰੇ ਪੋਸਟਮਾਰਟਮ ਕਰਾਵਾਂਗੇ ਦੂਜੀ ਗੱਲ ਇਹਦੀ ਪੜਤਾਲ ਕਰ ਰਹੇ ਆਂ ਪੜਤਾਲ ਤੋਂ ਬਹੁਤ ਸਾਰਾ ਕੁਝ ਕਲੀਅਰ ਹੋ ਗਿਆ ਸਰ ਕੁਝ ਪਤਾ ਲੱਗ ਗਿਆ ਕਿੱਥੋਂ ਆਇਆ ਸੀਗਾ ਉਹ ਕਿੱਥੇ ਜਾ ਰਿਹਾ ਸੀਗਾ ਉਹਦੀ ਫੈਮਿਲੀ ਮੈਂਬਰਸ ਦੇ ਦੱਸਣ ਮੁਤਾਬਕ ਉਹ ਯੰਗ ਮੈਨ ਫੈਕਟਰੀ ਆ ਸੀਡਾ ਰੋਡ ਤੇ ਉਹਦੇ ਓਪੋਜ਼ਿਟ ਇੱਕ ਫੈਕਟਰੀ ਆ ਉੱਥੇ ਐਜ਼ ਅ ਗੇਟਮੈਨ ਜੌਬ ਕਰਦਾ ਹੈ ਪ੍ਰਾਈਵੇਟ ਤੇ ਤਕਰੀਬ ਉੱਥੋਂ 7:30 ਵਜੇ ਛੁੱਟੀ ਕਰਕੇ ਉੱਥੋਂ ਚੱਲਿਆ ਸੀ ਇਹ ਪਤਾ ਲੱਗਿਆ ਤੇ ਸਰ ਕਿਦਾਂ ਪਰਿਵਾਰ ਮੈਂਬਰ ਕੌਣ ਕੌਣ ਹੈਗਾ ਇਹਦੇ ਮੈਰਿਜ ਹੋਈ ਹੈ ਇਹਦੀ ਇਹਦੀ ਤਕਰੀਬ 10 ਸਾਲ ਹੋ ਗਏ ਇਹਦੇ ਵਿਆਹ ਨੂੰ ਦੋ ਬੇਟੀਆਂ ਇਹਦੀ ਵੱਡੀ ਬੇਟੀ ਕਰੀਬ 8 ਸਾਲ ਦੀ ਆ ਦੋਨੋਂ ਬੇਟੀਆਂ ਸਰ ਤਰੂਪ ਕੁਝ ਮਿਲਿਆ ਤੇ ਐਕਟੀਵਾ ਮਿਲੀ ਸੀਗੀ ਕਹਿੰਦੇ ਲੋਕ ਹਾਂ ਇਹਦਾ ਐਕਟੀਵਾ ਮਿਲਿਆ ਇੱਥੋਂ ਮੋਬਾਈਲ ਮਿਲਿਆ ਹਾਂ ਸਾਹਮਣੇ ਇੱਥੋਂ 200 ਮੀਟਰ ਤੇ ਇਹਦਾ ਘਰ ਵੀ ਹੈ ਹੂੰ ਇਸੇ ਰੋਡ ਤੇ ਇਹ ਮਤਲਬ ਜਿਹੜਾ ਵੇ ਹੈ ਉਹਦੇ ਘਰ ਨੂੰ ਦਾ ਕੀ ਲੱਗਦਾ ਸਰ ਕੀ ਹੋ ਸਕਦਾ ਸੀਗਾ ਇਹ ਕੋਈ ਰੰਜਸ ਹੋ ਸਕਦੀ ਸੀਗੀ ਜਾਂ ਨਹੀਂ ਹਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਇਹ ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋ ਹਾਂਜੀ ਉਸ ਤੋਂ ਬਾਅਦ ਸਰ ਦੱਸਿਆ ਜਾਊਗਾ ਹਾਂਜੀ ਠੀਕ